ਜਿਹੜੇ ਸਾਡੇ ਗੁਰਸਿੱਖ ਦਸਤਾਰਾਂ ਲਾ ਕੇ ਸਿਰ ਤੇ ਟੋਪੀਆਂ ਪਾਈ ਫਿਰਦੇ ਨੇ, ਉਹਨਾਂ ਦੇ ਲਈ ਬਾਣੀ 'ਚ ਪਤਾ ਕੀ ਸਤਿਗੁਰਾਂ ਨੇ ਲਿਖਿਆ? ਸਤਿਗੁਰੂ ਮਹਾਰਾਜ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਸਿੱਖ ਹੋਵੇ ਸਿਰ ਤੇ ਟੋਪੀ ਧਰੈ, ਸੱਤ ਜਨਮ ਕੋਸ਼ਟੀ ਹੋਏ ਮਰੇ। ਵੀ ਉਹ ਕੋੜੀ ਹੋ ਕੇ ਮਰਦਾ ਜਿਹੜਾ ਸਿੱਖ ਆ। ਜੇ ਅਸੀਂ ਟੋਪੀਆਂ ਪਹਿਨਣੀਆਂ ਸੀ, ਫਿਰ ਰੰਗ ਦੇ ਬਾਦਸ਼ਾਹ ਦੇ ਨਾਲ ਸਾਨੂੰ ਯੁੱਧ ਲੜਨ ਦੀ ਕੋਈ ਮੋਹ ਨਹੀਂ ਸੀਗਾ।
ਸਾਡੇ ਗੁਰੂਆਂ ਨੇ ਇੰਨੀ ਕੁਰਬਾਨੀ ਦੇ ਦਿੱਤੀ, ਟੋਪੀਆਂ ਦਰਸ਼ਨ ਕਰਨ ਆਏ ਨੇ, ਠੀਕ ਆ।
ਛੋਟੇ ਵੀਰ, ਛੋਟੇ ਵੀਰ, ਮੈਂ ਆ ਜਿਹੜੀ ਜਿਹੜੀਆਂ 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 ਫੈਂਸੀ ਟੋਪੀਆਂ, ਚਿੱਟੀ ਫੈਂਸੀ ਟੋਪੀਆਂ,
ਟੋਪੀਆਂ ਨਹੀਂ ਅਸੀਂ ਨੇ ਦੇਖਣੀਆਂ, ਮੁੱਕ ਦੀ ਗੱਲ ਆ ਜਿਹੜੀ, ਠੀਕ ਆ। ਯਾਰ ਚਾਹੇ ਫੈਂਸੀ ਹੋਵੇ, ਜਿਹੜੀ ਮਰਜ਼ੀ ਹੋਵੇ, ਮੁੱਕ ਦੀ ਗੱਲ ਆ ਨਾ ਜਿਹੜੀ, ਅਸੀਂ ਟੋਪੀ ਨਹੀਂ ਦੇਖਣੀ।
ਉਹ ਤਾਂ ਉਹ ਤਾਂ ਮੈਂ ਆਪ ਕਹਿਣਾ, ਕੋਈ ਗੱਲ ਨਹੀਂ। ਜਿਹੜੇ ਬਾਈ
ਮੈਂ ਪੰਡਤਾਂ ਦਾ ਮੁੰਡਾ, ਮੈਂ ਵੀ ਪੰਡਤ ਆ, ਪਰ ਗੁਰੂ ਘਰ ਆਏ ਆ, ਜੋ ਮਰਿਆਦਾ ਉਹਦੇ ਚ ਰਹਿ ਕੇ ਇੱਥੇ ਆਓ ਕਿ ਨਹੀਂ?
ਠੀਕ ਹੈ, ਬਿਲਕੁਲ ਠੀਕ ਹੈ।
ਚਾਹੁੰਦਾ ਤਾਂ ਮੈਂ ਵੀ ਰੁਮਾਲ ਬੰਨ੍ਹ ਕੇ ਆ ਸਕਦਾ ਸੀ ਕਿ ਨਹੀਂ?
ਹਾਂ, ਸਹਿਮਤ ਸਹਿਮਤ ਸਹਿਮਤ।
ਮੈਂ ਪੰਡਤਾਂ ਦਾ ਮੁੰਡਾ ਹੋਵੇਂ ਕਿ ਨਹੀਂ?
ਅਸੀਂ ਤਾਂ ਆਪਦਾ ਕੌਮੀ ਫਰਜ਼ ਨਿਭਾਉਂਦੇ ਆ, ਇਸ ਦੀ ਖਾਤਰ ਸਾਨੂੰ ਜੋ ਮਰਜ਼ੀ ਹੋ ਜਾਵੇ ਅਸੀਂ ਲੜਾਂ।
ਸੋ ਨਿਹੰਗ ਬਾਬਾ ਜੀ ਟੋਪੀਆਂ ਲਵਾ ਰਹੇ ਆ, ਗੱਲਬਾਤ ਕਰਦੇ ਆ। ਬਾਬਾ ਜੀ, ਬਾਬਾ ਜੀ, ਵਾਹਿਗੁਰੂ ਜੀ, ਵਾਹਿਗੁਰੂ, ਇੱਧਰ ਹੋ ਜਾਓ, ਵਾਹਿਗੁਰੂ ਜੀ ਇੱਧਰ ਹੋ ਜਾਓ, ਇੱਕ ਮਿੰਟ, ਇੱਕ ਮਿੰਟ।
ਮੇਰੀ ਭੈਣ ਦੂਸਰੀ ਕਿੱਥੇ ਆ?
ਵਾਹਿਗੁਰੂ ਜੀ, ਇਹ ਕੀ ਸੇਵਾ ਨਿਭਾਈ ਜਾ ਰਹੀ ਤੁਹਾਡੇ ਵੱਲੋਂ?
ਹਾਂਜੀ, ਇਹ ਬਾਬਾ ਜੀ ਵਾਹਿਗੁਰੂ ਜੀ,
ਮਾੜਾ ਸਭ ਥੱਲੇ ਕਰ ਲਓ ਜੀ, ਆਪਾਂ ਗੱਲ ਕਲੀਅਰ ਕਰ ਲਈਏ। ਤੁਹਾਡਾ ਨਾਮ?
ਵਾਹਿਗੁਰੂ ਜੀ, ਜਸਵੀਰ ਸਿੰਘ।
ਸਰਦਾਰ ਜਸਵੀਰ ਸਿੰਘ ਜੀ।
ਹਾਂ ਜੀ, ਇਹ ਬਾਬਾ ਜੀ ਜਿਹੜੇ ਸਾਡੇ ਨੌਜਵਾਨ ਦਸਤਾਰਾਂ ਨਹੀਂ ਸਜਾਉਂਦੇਗੇ, ਟੋਪੀਆਂ ਪਾ ਕੇ ਆਉਂਦੇ ਨੇ, ਉਹਨਾਂ ਦੀ ਅਸੀਂ ਉਹਨਾਂ ਨੂੰ ਇੱਕ ਇਹ ਕਹਿੰਦੇ ਆ ਕਿ ਵੀ ਤੁਸੀਂ ਦਸਤਾਰਾਂ ਵੀ ਦਸਤਾਰਾਂ ਬੰਨਿਆ ਕਰੋ।
ਕੀ ਸੇਵਾ ਨਿਭਾਈ ਜਾ ਰਹੀ ਤੁਹਾਡੇ ਵੱਲੋਂ? ਠੀਕ ਹੈ। ਹੂੰ ਜਿਹਦੇ ਮੰਨ ਲਓ ਬਾਬਾ ਜੀ ਨਾਮ 'ਚ ਸਿੰਘ ਨਹੀਂ ਲੱਗਦਾ, ਜਾਂ ਜਿਹੜਾ ਆਪਣੇ ਸਿੱਖ ਵਾਸਤੇ, ਸਿੱਖੀਜ਼ਮ ਵਾਸਤੇ ਕੱਟੜ ਨਹੀਂ ਹੈਗਾ, ਕੋਈ ਮੰਨ ਲਓ ਸਹਿਜਧਾਰੀ ਹੈ, ਕੇਸਧਾਰੀ ਨਹੀਂ ਹੈਗਾ, ਤਾਂ ਕੀ ਆਪਾਂ ਜ਼ਬਰਦਸਤੀ ਉਹਨੂੰ ਆਪਾਂ ਦਸਤਾਰ ਸਜਵਾ ਸਕਦੇ ਆ?
ਹੂੰ ਹੂੰ ਹੂੰ
ਜੇ ਮੰਨ ਕੇ ਚੱਲੋ ਕੋਈ ਹਿੰਦੂ ਧਰਮ, ਕੰਪਲੀਟ, ਵਾਰੀ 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 ਸਿੰਘ ਸਾਹਿਬ, ਵਾਰੀ ਵਾਰੀ।
ਬਾਬਾ ਜੀ ਦਸਤਾਰ ਨੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਤੈਨੂੰ ਬੁਲਾਇਆ ਨਹੀਂ ਵੀਰ, ਗੱਲ ਸੁਣ।
ਤੁਸੀਂ ਨਹੀਂ ਬੁਲਾਇਆ ਸਿੰਘ ਸਾਹਿਬ, ਤੁਸੀਂ ਨਹੀਂ ਬੁਲਾਇਆ, ਪਰ ਜਨਤਕ ਤੌਰ ਤੇ ਕਈਆਂ ਦੇ ਦਿਲਾਂ 'ਚ ਸਵਾਲ ਸੀ ਕਿ ਬਾਬਾ ਜੀ ਸੇਵਾ ਨਿਭਾ ਰਹੇ ਆ ਤੇ ਬਾਬਾ ਜੀ ਤੋਂ ਪੁੱਛਿਆ ਜਾਵੇ ਕਿ ਇਹ ਸੇਵਾ ਪਿੱਛੇ ਮਕਸਦ ਕੀ ਹੈ।
ਹਾਂ ਹਾਂ ਹਾਂਜੀ ਹਾਂਜੀ ਹੂੰ
ਸੋ ਵਾਰੀ ਵਾਰੀ ਆਪਾਂ ਇੱਕ ਆਚਾਰ ਵਿਚਾਰ ਕਰ ਰਹੇ ਆ।
ਬਾਬਾ ਜੀ ਹੂੰ ਹਾਂ ਦੱਸ,
ਗੱਲ ਬਾਬਾ ਜੀ ਬੁਲਾਣ ਨਾ ਬੁਲਾਣ ਦੀ ਨਹੀਂ ਹੈ, ਗੱਲ ਇਹ ਵੀ ਆਹ ਧੀ ਭੈਣ ਕਿਸੇ ਦੀ, ਤੁਸੀਂ ਉਹਨੂੰ ਕਹਿ ਤਾ ਰੁਮਾਲ ਬੰਨ੍ਹ ਲੈ, ਟੋਪੀ ਲਾ ਦੇ। ਮੈਨੂੰ ਆਹ ਦੱਸੋ, ਨਹੀਂ ਤੁਹਾਡਾ ਤਰੀਕਾ ਅੱਛਾ ਹੈ, ਬੜੇ ਪਿਆਰ ਨਾਲ ਕਰਦੇ ਹੋ, ਮੈਨੂੰ ਪਤਾ ਹੈ, ਪਰ ਮੈਨੂੰ ਆਹ ਦੱਸ ਦਿਓ ਬਾਬਾ ਜੀ, ਆਹ ਟੋਪੀਆਂ 'ਚ ਇਹੋ ਜਿਹਾ ਗਲਤ ਕੀ ਹੈ?
ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ, ਪੁੱਛ ਲਓ ਮੈਂ ਕਹਿਣ। ਹਾਂ
ਆਹ ਟੋਪੀਆਂ 'ਚ ਸਰਦੀ ਤੋਂ ਬਚਾਉਣ ਵਾਸਤੇ ਪਾਈ ਗਈ।
ਬਾਬਾ ਜੀ ਨਹੀਂ, ਬਾਬਾ ਜੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਮਾੜਾ ਅੱਗੇ ਆ ਜਾਓ ਸਿੰਘ ਸਾਹਿਬ, ਅੱਗੇ ਆ ਜਾਓ। ਇਹਨਾਂ 'ਚ ਇਹਨਾਂ 'ਚ ਗਲਤ ਕੀ ਹੈ ਦੱਸੋ ਮੈਨੂੰ। ਹਾਂਜੀ
ਜਿਹੜੇ ਸਾਡੇ ਗੁਰਸਿੱਖ ਦਸਤਾਰਾਂ ਲਾ ਕੇ ਸਿਰ ਤੇ ਟੋਪੀਆਂ ਪਾਈ ਫਿਰਦੇ ਨੇ, ਉਹਨਾਂ ਦੇ ਲਈ ਬਾਣੀ 'ਚ ਪਤਾ ਕੀ ਸਤਿਗੁਰਾਂ ਨੇ ਲਿਖਿਆ?
ਦੱਸੋ ਜੀ।
ਸਤਿਗੁਰੂ ਮਹਾਰਾਜ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਸਿੱਖ ਹੋਵੇ ਸਿਰ ਤੇ ਟੋਪੀ ਧਰੈ, ਸੱਤ ਜਨਮ ਕੋਸ਼ਟੀ ਹੋਏ ਮਰੇ। ਵੀ ਉਹ ਕੋੜੀ ਹੋ ਕੇ ਮਰਦਾ ਜਿਹੜਾ ਸਿੱਖ ਆ।
ਕਿ ਬਾਬਾ ਜੀ ਇਹ ਉਹਦੇ ਵਾਸਤੇ ਹੈ ਜਿਹਨੇ ਕੇਸ ਕਤਲ ਕਰਾਏ ਹੋਣਗੇ, ਕੇਸ ਕਟਾਏ ਹੋਣਗੇ। ਜੇ ਮੰਨ ਲਓ ਉਹਨੇ ਕੇਸ ਕਟਾਏ ਆ, ਹੁਣ ਤੁਹਾਡੇ ਕਹਿਣ ਤੇ ਬਾਬਾ ਜੀ ਕੇਸ ਰੱਖਣ ਨਹੀਂ ਲੱਗਾ, ਉਹਨੇ ਉਸ ਹਿਸਾਬ ਨਾਲ ਆਹ ਸਰਦੀ ਵਿੱਚ ਟੋਪੀ ਪਾਈ ਹੈ।
ਹਾਂ ਹਾਂ ਨਾ ਬਾਬਾ ਜੀ, ਇਹ ਮੇਰੀ ਗੱਲ ਸੁਣੋ, ਇਹ ਸਾਡਾ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ।
ਜੇ ਬਾਬਾ ਜੀ ਉਹਦੇ ਨਾਮ 'ਚ ਸਿੰਘ ਨਹੀਂ ਲੱਗਦਾ, ਕੋਈ ਹਿੰਦੂ ਧਰਮ ਦਾ, ਜੇ ਕੋਈ ਹਿੰਦੂ ਧਰਮ ਦਾ, ਫਿਰ ਉਹਦਾ ਕਸੂਰ ਕੀ ਹੈ ਦੱਸੋ
ਜੇ ਅਸੀਂ ਟੋਪੀਆਂ ਪਹਿਨਣੀਆਂ ਸੀ, ਫਿਰ ਰੰਗ ਦੇ ਬਾਦਸ਼ਾਹ ਦੇ ਨਾਲ ਸਾਨੂੰ ਯੁੱਧ ਲੜਨ ਦੀ ਕੋਈ ਮੋਹ ਨਹੀਂ ਸੀਗਾ।
ਬਾਈ। ਤੁਸੀਂ ਮੇਰੀ ਗੱਲ ਦਾ ਜਵਾਬ ਨਹੀਂ ਦੇ ਰਹੇ ਵੱਡੇ ਹੋ। ਮੈਂ ਕਹਿਣਾ ਪਿਆ ਇਹ ਇੱਕ ਸਰਦੀਆਂ ਵਾਲੀ। ਹਾਂਜੀ ਸਿੰਘ ਸਾਹਿਬ, ਬੋਲੋ, ਆ ਜਾਓ ਅੱਗੇ ਆ ਜਾਓ।
ਤੂੰ ਰੋਕ ਦੇਂਗਾ ਯਾਰ ਇਹਨੂੰ?
ਮੈਂ ਤਾਂ ਬਾਬਾ ਜੀ ਗੱਲਬਾਤ ਕਰ ਰਿਹਾ, ਮੈਂ ਇਹਨੇ ਜੋਗਾ ਹੈ ਹੀ ਨਹੀਂ।
ਮੁੱਕ ਦੀ ਗੱਲ ਆ ਯਾਰ, ਤੂੰ ਆਪਦਾ ਕੰਮ ਕਰ।
ਭਾਈ ਜੇ ਕੋਈ ਹਿੰਦੂ ਧਰਮ ਦਾ ਬੰਦਾ ਆਊਗਾ ਤਾਂ ਰੁਮਾਲ ਬੰਨ ਕੇ ਆਊਗਾ, ਟੋਪੀਆਂ ਲਾ ਕੇ ਆਊਗਾ ਯਾਰ।
ਸਿੱਖ
ਹੱਦ ਹੋ ਗਈ।
ਹਾਂ ਯਾਰ,
ਨਹੀਂ, ਇੱਕ ਮਿੰਟ ਬਾਬਾ ਜੀ, ਬਾਬਾ
ਮੈਂ ਮੈਂ ਖੁਦ ਬਾਹਮਣ ਵਾਂ,
ਓ ਯਾਰ ਉਹੀ
ਜੀ
ਮੈਂ ਖੁਦ ਹਿੰਦੂ ਆ ਯਾਰ, ਮੈਂ ਖੁਦ ਹਿੰਦੂ ਹੈ,
ਤਾਂ ਗੱਲ ਆ ਬਈ ਯਾਰ।
ਠੀਕ ਹੈ,
ਇੰਨੀ ਸੰਗਤ ਖੜੀ ਆ।
ਮੈਂ ਮੈਂ ਦਸਤਾਰ ਸਜਾਉਂਦਾ।
ਆਇਆ ਨਾ ਰੁਮਾਲ ਬੰਨ ਕੇ ਆਵੇ, ਅਸੀਂ ਟੋਪੀਆਂ ਨਹੀਂ।
ਹਾਂਜੀ। ਨਹੀਂ, ਇੱਕ ਹੁੰਦੀ ਬਾਬਾ ਜੀ ਐ ਵਾਲੀ ਟੋਪੀ।
ਟੋਪੀਆਂ ਲਾ ਕੇ ਆਉਣ ਦਾ ਮਤਲਬ ਕੀ ਹੈ?
ਬਾਈ ਰਮਾਲ ਬੰਨ ਲੈ ਯਾਰ।
ਆਉਣ ਦਾ ਕੀ ਹੈ? ਸਰਦੀ ਹੈ ਯਾਰ, ਜੇ ਸਰਦੀ ਹੈ ਪਰ ਰੁਮਾਲ
ਸਰਦੀ ਸੁਰਦੀ ਆ ਯਾਰ, ਸਰਦੀ ਦਾ ਸਾਨੂੰ ਕੋਈ ਚੱਕਰ ਨਹੀਂ।
ਯਾਰ ਰਮਾਲ ਵੀ ਬੰਨ ਸਕਦਾ ਬੰਦਾ।
ਬੰਨ ਕੇ ਆਓ, ਪਰਨਾ ਮੰਨ ਲਓ, ਜ਼ਰੂਰੀ ਥੋੜਾ ਵੀ ਆਪਾਂ ਟੋਪੀ ਲਾ ਕੇ ਆਉਣੀ ਹੈ।
ਆ ਨਿੱਕਾ ਜਿਹਾ ਬੱਚਾ ਵਾ, ਇਹਦੇ ਤੇ ਕਿੱਡਾ ਸੋਹਣਾ
ਦੇਖੋ
ਸ਼ਾਬਾਸ਼ ਹੈ ਬਾਬਾ ਜੀ, ਮੈਂ ਆਪ ਕਹਿਣਾ
ਦਸਤਾਰਾ ਸਜਾਇਆ। ਅਸੀਂ ਬਾਬਾ ਫਤਿਹ ਸਿੰਘ ਦਾ ਇਤਿਹਾਸ ਪੜਾਉਣਾ ਨਾ ਕਿ ਅਸੀਂ।
ਵੀਰ ਜੀ, ਜਦ ਪਹਿਲ ਹੋਏਗੀ ਨਹੀਂ ਤੇ ਅੱਗੇ ਕਿੱਦਾਂ ਹੋਏਗੀ? ਪਹਿਲ ਤਾਂ ਕਰਨੀ ਪੈਣੀ
ਬਾਬਾ ਜੀ, ਮੈਂ ਮੈਂ ਬਾਬਾ ਜੀ ਨੂੰ ਇਹ ਪੁੱਛਿਆ, ਜਿਹੜੇ ਹਿੰਦੂ ਵੀਰ ਨੇ, ਤੁਸੀਂ ਮੇਰਾ ਸਵਾਲ ਨਹੀਂ ਸਮਝਿਆ, ਜਿਹੜੇ ਹਿੰਦੂ ਵੀਰ ਨੇ ਜਿਹਨਾਂ ਦੇ ਮੰਨ ਲਓ ਨਾਮ ਸਿੰਘ ਨਹੀਂ ਲੱਗਦਾ ਪਰ ਨਤਮਸਤਕ ਹੋਣ ਆਏ ਨੇ, ਹਿੰਦੂ ਨੇ, ਉਹ ਦੱਸੋ ਕੀ ਕਰਨ?
ਵੀਰ ਜੀ। ਵੀਰ ਜੀ, ਕਈ ਤਾਂ ਸਿੱਖ ਨੇ ਜਿਹੜੇ ਟੋਪੀਆਂ ਪਾਈ ਫਿਰਦੇ ਨੇ, ਲਾ ਰਹੇ ਨੇ ਤਾਂ ਹੀ ਨਾ ਅੱਗੇ ਦਸਤਾਰਾ ਸਜਾਣਗੇ।
ਮੈਂ ਤੁਹਾਡੀ ਗੱਲ ਸਹਿਮਤ ਹਾਂ
ਜਾਂ ਦਸਤਾਰਾ ਦਾ ਵੀ ਲੰਗਰ ਲੱਗਿਆ ਪਿਆ, ਸਜਾਉਣ ਵਾਲੇ ਚਾਹੀਦੇ ਨੇ। ਜਦ ਸਿਰ ਤੇ ਟੋਪੀ ਨਹੀਂ ਹੋਈ।
ਸਿੰਘ ਸਾਹਿਬ, ਜਿਹੜੇ ਹਿੰਦੂ ਵੀਰ ਮੰਨ ਲਓ ਆਏ ਨੇ। ਹਾਂਜੀ ਬਾਬਾ ਜੀ, ਹਾਂਜੀ,
ਬਾਬਾ ਜੀ ਮੇਰੀ ਗੱਲ ਸੁਣੋ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿੰਨਾਂ ਦੇ ਲਈ ਸੀਸ ਦਿੱਤਾ ਸੀਗਾ ਦੱਸੋ?
ਸਾਰਿਆਂ ਲਈ, ਸਾਰਿਆਂ ਲਈ ਪੂਰੇ
ਸਾਰਿਆਂ ਲਈ ਦਿੱਤਾ ਸੀ ਨਾ?
ਹਿੰਦੂਆਂ ਲਈ ਦੇ ਆ ਬਾਈ, ਹਿੰਦੂਆਂ ਲਈ ਦੇ ਆ, ਹਿੰਦੂਆਂ ਲਈ ਦੇ ਆ,
ਫੇਰ ਸਾਰੇ ਦੱਸੋ, ਤੁਸੀਂ ਦੱਸੋ ਨਾ,
ਠੀਕ ਹੈ।
ਹਿੰਦੂਆਂ ਵਾਸਤੇ ਕਰਿਆ।
ਤੁਸੀਂ ਦੱਸੋ ਨਾ ਕਿਹਦੇ ਲਈ ਸੀਸ ਦਿੱਤਾ?
ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਸਿੰਪਲ ਇਹ ਗੱਲ ਪੁੱਛੀ ਹੈ ਬਾਬਾ ਜੀ, ਆਰਾਮ ਨਾਲ ਆਪਾਂ ਚਰਚਾ ਕਰ ਰਹੇ ਆ ਯਾਰ, ਆਪਾਂ ਕੋਈ ਬਹਿਸ ਥੋੜੀ ਕਰ ਰਹੇ ਆ ਬਾਬਾ, ਚਰਚਾ ਕਰ ਰਹੇ ਆ, ਕੀ ਪਤਾ ਕੋਈ ਸਿੱਖਣ ਨੂੰ ਮਿਲੇ ਸਾਨੂੰ ਵੀ।
ਆ ਪਾਓ ਟੋਪੀਆਂ ਯਾਰ,
ਮੈਂ ਇਹ ਕਹਿੰਦਾ ਸੀਗਾ ਵੀ ਜੇ ਮੰਨ ਲਓ ਕੋਈ ਬੱਚਿਆਂ,
ਬਾਬਾ ਜੀ ਸਾਡੇ ਪਿਤਾ ਨੇ ਇਹ ਗੱਲ ਕਹੀ ਆ, ਅਸੀਂ ਇੱਥੇ ਦਸਤਾਰਾਂ ਵਾਲੇ ਸਿੱਖਾਂ ਨੂੰ ਦੇਖਣਾ ਚਾਹੁੰਦੇ ਆ, ਆਪਦੇ ਦਸਤਾਰਾਂ ਵਾਲੇ ਸਿੰਘ ਸੂਰਮੇ ਸਾਰੇ ਸਾਡੇ ਲਈ ਸਾਰੇ ਸਤਿਕਾਰਯੋਗ ਨੇ, ਪਰ ਆਪਦੇ ਸਿੰਘ ਵੀ ਹੋਣੇ ਚਾਹੀਦੇ ਆ।
ਠੀਕ ਹੈ ਠੀਕ ਹੈ ਜੀ, ਸਿੰਘ ਸਾਹਿਬ ਖਾਲਸਾ ਜੀ, ਇੱਕ ਤਾਂ ਹੋਵੇ ਨਾ ਕੋਈ ਤਿੱਖੀਆਂ ਟੋਪੀਆਂ ਪਾਈਆਂ ਹੋਣ, ਉਹ ਬਾਬਾ ਜੀ ਸਮਝ
ਬਾਬਾ
ਨਹੀਂ ਤਿੱਖੀਆਂ ਟੋਪੀਆਂ
ਆਉਂਦਾ, ਇਹ
ਜੀ ਇਹ ਵੀ ਗਲਤ ਆ।
ਵਾਲੇ ਵੀ ਹੈਗੇ ਆ।
ਤਾਂ ਸਿੰਪਲ, ਇਹ ਤਾਂ
ਨਹੀਂ ਨਹੀਂ ਨਹੀਂ,
ਨਾ ਨਾ
ਵਿਚਾਰੇ ਜਿਹੜੇ ਬੱਚਿਆਂ ਵਾਲੇ
ਸਿੰਪਲ ਕੋਈ ਟੋਪੀ ਨਹੀਂ ਹੈ।
ਟੋਪੀ ਟੋਪੀ ਹੁੰਦੀ ਆ
ਰੁਮਾਲ ਬੰਨ ਕੇ ਨਹੀਂ ਆ ਸਕਦੇ ਉਹ।
ਗਰਮ ਹੈ ਯਾਰ, ਗਰਮ ਕਿਉਂ ਗਰਮ ਹੈ? ਆਪਣਾ ਦੂਜ ਪਾ ਕੇ ਰੁਮਾਲ ਬੰਨ ਕੇ ਉਹ ਸਿਰ ਪਰ ਪਰਨਾ ਮੰਨ ਲਓ,
ਰਮਾਲ ਨਹੀਂ, ਰਮਾਲ ਨਹੀਂ ਮੰਨਣਾ, ਪਰਨਾ
ਠੀਕ ਹੈ।
ਪਰਨੇ ਨੇ
ਬੰਨਣੇ
ਇਹ ਇਹ ਜਿਹੜੀ ਸਿੰਪਲ, ਚਲੋ ਇਹ ਜਿਹੜੀ ਆਹ ਵਾ ਜਿਹੜੀ ਬਾਬਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜਿਹੜੀ ਤਾਂ ਆਹ ਚੀਜ਼ ਆ, ਆਹ ਮੈਨੂੰ ਸਮਝ ਆ ਗਈ, ਆਹ ਬਾਬਾ ਜੀ ਮੈਨੂੰ ਪ੍ਰੋਪਰ ਸਮਝ ਆਉਂਦੀ ਹੈ, ਇਹ ਤਾਂ ਫੈਸ਼ਨ ਹੈ,
ਬਾਬਾ ਜੀ ਫਿਰ ਇਹ ਇਹਦਾ ਤਾਂ
ਇਹਦੇ ਨਾਲ ਵੀ ਅਸੀਂ ਪੰਦਰਾਂ ਵੀਹ ਫੋਣੀ ਗੇਰ ਕੇ ਆਏ ਆ, ਫੂਕੇ ਆਏ ਆ ਅਸੀਂ।
ਇਹ ਸਮਝ ਆਉਂਦੀ ਹੈ। ਸਹਿਮਤ, ਸਹਿਮਤ ਬਾਬਾ ਜੀ, ਸਹਿਮਤ। ਮੈਂ ਗੱਲ ਕਰਦਾ ਜਿਹੜੇ ਕਿ ਬੱਚੇ ਹੁੰਦੇ ਆ, ਕੋਈ ਧੀਆਂ ਭੈਣਾਂ ਹੁੰਦੀਆਂ ਨੇ, ਉਹਨਾਂ ਸਰਦੀਆਂ ਤੋਂ ਬਚਣ ਲਈ ਆ ਇਹੋ ਜਿਹੀਆਂ ਨਰਮ ਗਰਮ ਟੋਪੀਆਂ ਲਈਆਂ ਨੇ, ਇਹ 'ਚ ਗਲਤ ਕੀ ਹੈ?
ਨਾ। ਸੌਲ ਹੁੰਦੇ ਆ ਬਾਬਾ, ਨਾ ਸੌਲ ਹੁੰਦੇ ਆ, ਸੌਲ ਲੈ ਲੈ
ਇਹ 'ਚ ਬਾਬਾ ਗਲਤ ਕੀ ਹੈ?
ਬਾਬਾ ਜੀ ਘਰੀ ਲੈ
ਬੰਦਾ।
ਬਾਬਾ ਜੀ ਪਹਿਲਾਂ ਟੋਪੀਆਂ
ਬਾਹਰ ਆਈਆਂ ਨੇ।
ਪਹਿਲੋਂ ਜਿਹੜੇ ਸਾਡੇ ਬਜ਼ੁਰਗ ਸੀ, ਸਾਡੇ ਬਜ਼ੁਰਗ ਸੀ ਜਿਹੜੇ ਪਹਿਲੋਂ ਹਿੰਦੂ ਧਰਮ ਦੇ ਅੰਦਰ ਵੀ ਹੁੰਦੇ ਸੀ, ਉਹ ਵੀ ਦਸਤਾਰੇ ਸਜਾਉਂਦੇ ਸੀਗੇ।
ਹੈਗੀਆਂ ਦੀਆਂ ਜੀ, ਜਿਹੜੇ ਪਹਿਲਾਂ ਬਜ਼ੁਰਗ ਟੋਪੀਆਂ ਲਾਉਂਦੇ ਸੀ, ਤੁਸੀਂ ਆਪ ਦੱਸੋ ਜੀ, ਟੋਪੀਆਂ ਹੁਣ ਲਾਈ।
ਇਤਿਹਾਸ ਫਰੋਲ ਕੇ ਦੇਖ ਲਓ, ਅੱਜ ਵੀ ਇਤਿਹਾਸ ਲਿਖਿਆ ਹੋਇਆ।
ਠੀਕ ਹੈ। ਨਹੀਂ, ਮੈਂ ਤੁਹਾਡੀ ਗੱਲ ਬਾਬਾ ਜੀ ਸਮਝਦਾ, ਤੁਹਾਡਾ ਕਿਹਾ ਸਿਰ ਮੱਥੇ ਮੇਰੇ ਭਰਾਵਾਂ ਦਾ, ਪਰ ਮੈਂ ਇਹ ਕਹਿਣਾ ਕਿ ਆਪਾਂ ਕਿਸੇ ਦੇ ਦਿਲ ਦੇ ਵਿੱਚ ਪ੍ਰੈਸ਼ਰ ਪਾ ਸਕਦੇ ਦਿਮਾਗ ਤੇ?
ਅਸੀਂ ਬਾਬਾ ਜੀ ਮੈਂ ਨਹੀਂ ਨਹੀਂ ਸਾਨੂੰ ਉਹ ਗੱਲ ਨਹੀਂ ਆਉਂਦੀ, ਅਸੀਂ ਤਾਂ ਆਪਦਾ ਕੌਮੀ ਫਰਜ਼ ਨਿਭਾਉਂਦੇ ਆ, ਇਸ ਦੀ ਖਾਤਰ ਸਾਨੂੰ ਜੋ ਮਰਜ਼ੀ ਹੋ ਜਾਵੇ ਅਸੀਂ ਲੜਾਂ।
ਨਹੀਂ ਨਹੀਂ ਨਹੀਂ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ।
ਹਾਂ
ਮੈਂ ਇਹ ਪੁੱਛਿਆ, ਕਈ ਵਾਰ ਹੁੰਦਾ ਕੀ ਹੈ ਨਾ, ਆਪਣੇ ਸਿੱਖ ਧਰਮ ਨੂੰ ਕਈ ਹਿੰਦੂ ਭਰਾ ਬੜੇ ਪਿਆਰ ਕਰਦੇ ਆ।
ਯਾ ਬਾਬਾ ਸਾਡੇ ਗੁਰਸਿੱਖ ਮੁੰਡੇ, ਮੇਰੀ ਗੱਲ ਤਾਂ ਸੁਣੋ, ਮੈਂ ਤੈਨੂੰ ਗੱਲ ਦਾ ਇੱਕ ਗੱਲ ਕਹਿ ਕੇ ਫਤਿਹ ਕਰ ਜਾਣੀ ਆ, ਮੈਂ ਉਹ ਵਾਧੂ ਗੱਲ ਨਹੀਂ ਕਰਦਾ।
ਉਹ ਬਾਬਾ ਜੀ ਮੇਰੀ ਗੱਲ ਪੂਰੀ ਤਾਂ ਹੋਣ ਦਿਓ। ਕਈ ਹਿੰਦੂ ਧਰਮ ਵਾਲੇ ਵੀ ਬੱਚੇ ਬਹੁਤ ਪਿਆਰ ਕਰਦੇ ਆ। ਹਾਂਜੀ ਹਾਂਜੀ, ਬੋਲੋ, ਕੋਈ ਗੱਲ ਨਹੀਂ, ਬੋਲੋ ਜੀ, ਬੋਲੋ।
ਜੇ ਗੁਰੂ ਪੰਥ ਨਹੀਂ ਰਹੇਗਾ, ਗ੍ਰੰਥ ਕੋ ਕੌਣ ਮਾਨੇਗਾ?
ਠੀਕ ਹੈ ਜੀ,
ਜੇ ਸਾਡੇ ਮੁੰਡੇ ਗੁਰਸਿੱਖ ਨਹੀਂ ਸਜਣਗੇ, ਜਿਹੜੇ ਦਸਤਾਰਾਂ ਨੂੰ ਲਾਹ ਕੇ ਟੋਪੀਆਂ ਤੇ ਆ ਗਏ, ਕੇਸ ਕਟਾ ਕੇ ਦਾੜੀਆਂ ਕਟਾ ਕੇ ਘੁੰਮਣ ਦਏ ਆ, ਜੇ ਅਸੀਂ ਨਹੀਂ, ਆਹ ਸਾਰੀ ਸਾਡੀ ਸੰਗਤ ਆ ਜਿਹੜੀ ਗੁਰੂ ਕਲਗੀਧਰ ਪਾਤਸ਼ਾਹ ਦੀ, ਇਹ ਨਹੀਂ ਰਹੂਗੀ ਤੇ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਕੌਣ ਮੰਨੂ?
ਤੇ ਬਾਬਾ ਜੀ ਜੇ ਆਪਾਂ ਟੋਪੀਆਂ ਲਹਾ ਕੇ ਤੁਸੀਂ ਕਹਿੰਦੇ ਰੁਮਾਲ ਬੰਨ੍ਹਦੇ ਪਏ ਨੇ, ਤਾਂ ਫਿਰ ਉਹ ਵੀ ਤਾਂ ਕੇਸ ਕੱਟੇ ਹੀ ਹੋਇਆ ਜੇ ਰੁਮਾਲ ਬੰਨ੍ਹਦੇ ਪਏ ਆ।
ਹਾਂ
ਹਾਂ, ਬੰਨ੍ਹਦੇ ਨੇ ਤੇ ਫਿਰ ਬਾਬਾ ਜੀ ਰੁਮਾਲ ਦਾ ਤੇ
ਹੁਣ ਦੱਸੋ
ਕਿਆ ਲੈਣਾ ਯਾਰ, ਟੋਪੀ ਟੋਪੀਆਂ ਕਰਕੇ ਉਹ ਕਰਤਾ ਸਾਡੇ ਗੁਰੂਆਂ ਨੇ ਇੰਨੀ ਕੁਰਬਾਨੀ ਦੇ ਦਿੱਤੀ, ਟੋਪੀਆਂ
ਇਹਦਾ ਕੀ ਨਾ ਫਰਕ ਆ ਬਾਬਾ ਜੀ?
ਛੋਟੇ ਵੀਰ, ਛੋਟੇ ਵੀਰ, ਮੈਂ ਆ ਜਿਹੜੀ ਜਿਹੜੀਆਂ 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 ਫੈਂਸੀ ਟੋਪੀਆਂ, ਚਿੱਟੀ ਫੈਂਸੀ ਟੋਪੀਆਂ,
ਦਰਸ਼ਨ ਕਰਨ ਆਏ ਨੇ, ਠੀਕ ਆ। ਟੋਪੀਆਂ ਨਹੀਂ ਅਸੀਂ ਨੇ ਦੇਖਣੀਆਂ, ਮੁੱਕ ਦੀ ਗੱਲ ਆ ਜਿਹੜੀ, ਠੀਕ ਆ ਯਾਰ, ਚਾਹੇ ਫੈਂਸੀ ਹੋਵੇ ਜਿਹੜੀ ਮਰਜ਼ੀ ਹੋਵੇ, ਮੁੱਕ ਦੀ ਗੱਲ ਆ ਨਾ ਜਿਹੜੀ, ਅਸੀਂ ਟੋਪੀ ਨਹੀਂ ਦੇਖਣੀ, ਠੀਕ ਆ।
ਉਹ ਤਾਂ ਉਹ ਤਾਂ ਮੈਂ ਆਪ ਕਹਿਣਾ ਕੋਈ ਗੱਲ ਨਹੀਂ। ਜਿਹੜੇ ਬਾਈ ਬਾਈ ਕਈ ਵਿਚਾਰੇ ਬੱਚੇ ਆ, ਕਈ ਹੋਰ ਆਪਣੇ ਹਿੰਦੂ ਧਰਮ ਵਾਲੇ ਵੀਰ ਨੇ, ਉਹ ਵਿਚਾਰੇ
ਅਸੀਂ ਮੁੱਕ ਦੀ ਗੱਲ ਹੈ, ਅਸੀਂ ਟੋਪੀ ਦੇਖਣੀ ਨਹੀਂ, ਸਾਡੇ ਦਰਸ਼ਨ ਕਰਨ ਆਏ ਨੇ ਨਾ ਗੁਰੂਆਂ ਦੇ, ਅਸੀਂ ਨਹੀਂ ਟੋਪੀ
ਬਾਬਾ ਜੀ ਜੇ ਹਿੰਦੂ ਧਰਮ ਦੇ ਵੀਰ ਨੇ ਨਾ, ਉਹਨਾਂ ਨੂੰ
ਨਹੀਂ, ਗੁਰੂ ਤਾਂ
ਦੇਖਣੀ ਇੱਥੇ।
ਵੀ ਸਗੋਂ ਗੁਰੂ
ਸਾਰਿਆਂ ਦੇ ਹੀ ਨੇ, ਗੁਰੂ ਤਾਂ
ਹਾਂ
ਤੇਗ ਬਹਾਦਰ ਮਹਾਰਾਜ ਜੀ ਦੀ
ਹਿੰਦੂਆਂ ਦੇ ਵੀ ਆ ਨਾ, ਹਿੰਦੂਆਂ ਦੇ ਵੀ ਆ।
ਸਾਰਿਆਂ ਦੇ ਗੁਰੂ ਆ, ਫੇਰ
ਹਾਂ ਐ ਨਾ, ਹਾਂਜੀ
ਯਾਦ ਕਰਕੇ ਸਿਰ ਤੇ ਰੁਮਾਲ ਬੰਨ੍ਹ ਕੇ ਆਉਣਾ ਚਾਹੀਦਾ
ਦਰਸ਼ਨ ਕਰਨ ਆਇਆ
ਠੀਕ ਹੈ।
ਮੇਰੇ ਵੀਰਾਂ ਨੂੰ।
ਨਹੀਂ ਤੁਸੀਂ ਇੱਕ ਮਿੰਟ, ਤੁਸੀਂ ਆਪਣੇ ਗੱਲ ਕੇਸਾਂ ਦੀ ਕਰ ਰਹੇ ਹੋ, ਜਿਹੜੇ ਹੁਣ ਰੁਮਾਲ ਬੰਨ੍ਹ ਕੇ ਆਉਂਦੇ ਨੇ ਸਿੰਘ ਸਾਹਿਬ, ਕੇਸ ਤਾਂ ਉਹਨਾਂ ਦੇ ਵੀ ਨਹੀਂ ਹੁੰਦੇ।
ਹੂੰ ਹੁੰਦੇ ਨਹੀਂ, ਭਾਵੇਂ ਜੋ ਮਰਜ਼ੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਸਹਿਜਧਾਰੀ ਸਿੱਖ ਹੁੰਦੇ ਸੀਗੇ, ਹੁੰਦੇ ਸੀ ਨਾ, ਦਸਤਾਰਾਂ ਸਜਾਉਂਦੇ ਸੀ ਉਹ ਵੀ ਮਹਾਰਾਜ ਦੇ ਨਾਲ।
ਠੀਕ ਹੈ ਜੀ। ਇਹਦਾ ਮਤਲਬ ਇੱਕ ਸਿੰਪਲ ਗਰਮ ਤੇ
ਹਿੰਦੂ ਧਰਮ ਦੇ ਅੰਦਰ ਜਿੰਨੇ ਵੀ ਦੇਵੀ ਦੇਵਤੇ ਹੋਏ ਨੇ, ਹੁਣ ਸ਼ਿਵਜੀ ਭਗਵਾਨ ਦੇਖ ਲਓ, ਉਹਦੇ ਜਟਾ ਸੀ ਨਾ। ਅਸੀਂ ਕਿੱਥੋਂ ਕੇਸ, ਤੁਸੀਂ ਆਹ ਦੱਸ ਦਿਓ ਵੀ ਆਹ ਆਹ ਪਰੰਪਰਾ ਜਿਹੜੀ ਤੁਸੀਂ ਕਰਾ ਰੱਖੀ ਆ, ਦਾੜੀ ਸ਼ੇਪ ਜਾਂ ਕੇਸ ਕਟਾਏ ਨੇ, ਇਹ ਕਿੱਥੋਂ ਚੱਲੀ ਹੋਈ ਆ?
ਹੂੰ ਹੂੰ ਹੂੰ
ਮੈਨੂੰ ਇਹਦਾ ਹੀ ਜਵਾਬ ਦੇ ਦਿਓ।
ਨਹੀਂ ਮੈਨੂੰ ਨਹੀਂ ਪਤਾ ਜੀ, ਨਹੀਂ ਪਤਾ ਜੀ ਮੈਨੂੰ, ਮੈਂ ਦੱਸਦਾ, ਤੁਸੀਂ ਦੱਸ ਦਿਓ।
ਇਹ ਗੁਰੂ ਕਲਗੀਧਰ ਪਾਤਸ਼ਾਹ ਦੇ ਮੌਕੇ ਜਦੋਂ ਸਿੱਖਾਂ ਦੇ ਨਾਲ ਬੈਰ ਪੈ ਗਿਆ ਸੀ ਨਾ ਮੁਗਲਾਂ ਦਾ, ਉਸ ਮੌਕੇ ਸਾਰਾ ਭੇਸ਼ ਬਦਲਿਆ ਗਿਆ ਸੀਗਾ ਸਿਸਟਮ।
ਨਹੀਂ
ਹਿੰਦੂ ਧਰਮ ਦੇ ਅੰਦਰ ਵੀ ਕੇਸਾਧਾਰੀ ਹੁੰਦੇ ਸੀਗੇ, ਹੁੰਦੇ ਸੀ, ਦਾੜਾ ਪ੍ਰਕਾਸ਼ ਹੁੰਦੇ ਸੀਗੇ।
ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਦਸਤਾਰਾਂ ਲੱਥਣੀਆਂ ਸ਼ੁਰੂ ਹੋ ਗਈਆਂ। ਕੀ ਦੌਰ ਚੱਲ ਪਿਆ ਕਿ ਵੀ ਕੇਸ ਕਟਾ ਲਓ, ਵੀ ਬਾਲ। ਪਹਿਲੋਂ ਇਹ ਇੱਥੋਂ ਤੱਕ ਲਿਖਿਆ ਗਿਆ ਕਿ ਵੀ ਹਿੰਦੂ ਦੇ ਲਈ ਕੇਸ ਕਟਾਉਣਾ ਸੌ ਗਊ ਜਿੰਨਾ ਪਾਪ ਆ, ਸੌ ਗਊ ਮਾਰਨਾ। ਫਿਰ ਅਸੀਂ ਕਿਉਂ ਕਟਾ ਰਹੇ ਹਾਂ? ਫਿਰ ਤਾਂ ਉਹ ਹੱਤਿਆ ਕਰਦੇ ਪਏ ਅਸੀਂ। ਜਟਾਧਾਰੀ ਸ਼ਿਵਜੀ ਭਗਵਾਨ ਸੀ, ਜਿੰਨੇ ਦੇਵੀ ਦੇਵਤੇ ਹਿੰਦੂ ਧਰਮ ਬ੍ਰਾਹਮਣ ਧਰਮ ਦੇ ਹੋਏ ਨੇ, ਸਾਰੇ ਕੇਸਾਧਾਰੀ ਹੋਏ ਨੇ।
ਚਲੋ ਬਾਬਾ ਮੇਰੇ ਕੋਲ ਆਪਾਂ ਜਾਂਦੇ ਆ, ਜ਼ਿਆਦਾ ਲੰਬੀ ਗੱਲ ਖਿੱਚਣੀ। ਤੇ ਮੇਰਾ ਇਹੀ ਸਵਾਲ ਸੀਗਾ, ਜਿਹੜੀ ਤਾਂ ਫੈਂਸੀ ਟੋਪੀਆਂ ਨੇ ਇਹੋ ਜਿਹੀਆਂ, ਮਾੜਾ ਘੁਮਾ ਬਾਬਾ, ਘੁਮਾਇਓ ਮਾੜਾ ਜਿਹਾ। ਜਿਹੜੀ ਤਾਂ ਦਰਸ਼ਕੋ ਫੈਂਸੀ ਟੋਪੀਆਂ ਨੇ ਇਹੋ ਜਿਹੀਆਂ, ਇਹ ਤਾਂ ਅਸੀਂ ਆਪ ਕਹਿੰਦੇ ਆ ਇਹ ਤਾਂ ਲੋੜ ਹੀ ਨਹੀਂ, ਇਹਨਾਂ ਚੀਜ਼ਾਂ ਦੀ ਫੈਂਸੀ ਟੋਪੀਆਂ ਤਾਂ ਲੋੜ ਹੀ ਹੈ ਨਹੀਂ ਹਜੇ ਮੌਕੇ ਤੇ।
ਆ ਗਾਂ ਉੱਪਰ ਜਾ ਕੇ ਸਮਾਨ
ਪਰ ਜਿਹੜੀ ਕੋਈ ਠੰਡ ਤੋਂ ਬਚਣ ਵਾਲੀਆਂ ਥੋੜ੍ਹੀ ਜਿਹੀਆਂ ਬੱਚਿਆਂ ਵਾਲੀਆਂ, ਮਾਈਆਂ ਭਾਈਆਂ ਵਾਲੀਆਂ, ਬੀਬੀਆਂ ਵਾਲੀਆਂ ਗਰਮ ਟੋਪੀਆਂ ਨੇ, ਜੇ ਇੱਥੇ ਤਾਂ ਇੱਕ ਮਿੰਟ
ਬਾਬਾ ਜੀ
ਠੰਡ ਤੋਂ ਬਚਣ ਵਾਸਤੇ ਦਮਾਲੇ ਵੀ ਤਾਂ ਬੰਨ ਸਕਦੇ ਨੇ।
ਠੀਕ ਹੈ, ਤੁਸੀਂ
ਹਾਂ
ਪੱਗਾਂ ਵੀ ਬੰਨ ਸਕਦੇ ਆ,
ਬਿਲਕੁਲ
ਥੋੜਾ ਹਾਂ ਪਰਨੇ ਬੰਨ ਲਏ,
ਪੱਗਾਂ ਕਿਉਂ ਨਹੀਂ ਬੰਨ੍ਹਦੇ? ਪਰਨੇ ਇਹਨੂੰ ਪਰਨੇ
ਜਿਹੜੇ ਮੰਨ
ਪਰਨੇ ਬੰਨ ਲਏ, ਥੋੜਾ ਜਿਹਾ ਪਰਨਾ ਲਪੇਟ ਲਏ।
ਸਗੋਂ ਮਾਂ ਪਿਓ।
ਆ ਆ
ਪੰਜ ਮਿੰਟ ਵੀ ਨਹੀਂ ਲੱਗਦੇ ਜੀ ਪਰਨੇ ਜੀ। ਪੰਜ ਮਿੰਟ ਨਹੀਂ ਲੱਗਦੇ ਹੈਗੇ ਪਰਨਾ ਬੰਨਣ ਨੂੰ ਬਈ।
ਪਰ ਬਾਈ ਜਿਹੜੇ ਕੁਝ ਹਿੰਦੂ ਧਰਮ ਵਾਲੇ ਆਪਣਾ ਪਾਏ ਇੱਥੇ
ਉਹ ਜੇ ਨਹੀਂ ਬੰਨਣਾ ਹੁੰਦਾ ਕਿਸੇ ਨੂੰ ਹੋਰ
ਬਈ ਗੱਲ ਸੁਣ ਯਾਰ,
ਬਈ ਮੈਂ ਮੈਂ ਮੈਂ
ਬਣਾ ਲੇ, ਜੇ ਨਹੀਂ ਬੰਨਣਾ
ਬਈ ਜਿਹਨੂੰ ਨਹੀਂ
ਪੰਡਤ ਮੈਂ ਪੰਡਤ
ਹੁੰਦਾ ਪਰਨਾ।
ਹਾਂ
ਬੰਨਣਾ ਆਉਂਦਾ, ਮੈਨੂੰ ਪੱਗ ਨਹੀਂ ਬੰਨਣੀ ਆਉਂਦੀ, ਮੈਂ ਪੱਗ ਕਿਸੇ ਹੋਰ ਤੋਂ
ਮੈਂ ਪੰਡਤ
ਹਾਂ ਹਾਂ,
ਬਣਾਈ ਆ ਬਈ।
ਦੇਖ, ਮੈਂ ਪੰਡਤਾਂ ਦਾ ਮੈਂ ਮੈਂ ਪੰਡਤਾਂ ਦਾ ਮੁੰਡਾ, ਮੈਂ ਵੀ ਪੰਡਤ ਆ, ਪਰ ਗੁਰੂ ਘਰ ਆਏ ਆ, ਜੋ ਮਰਿਆਦਾ ਉਹਦੇ ਚ ਰਹਿ ਕੇ ਇੱਥੇ ਆਓ ਕਿ ਨਹੀਂ?
ਇੱਕ ਬਾਈ ਨਾਲ ਸਾਰੇ ਵਾਰੀ ਵਾਰੀ ਆਪਣੇ ਵਿਊ, ਵਾਰੀ ਵਾਰੀ ਵਿਊ ਤੋਂ ਆਪਣੇ। ਠੀਕ ਹੈ, ਬਿਲਕੁਲ ਠੀਕ ਹੈ,
ਚਾਹੁੰਦਾ ਤਾਂ ਮੈਂ ਵੀ ਰੁਮਾਲ ਬੰਨ੍ਹ ਕੇ ਆ
ਸਹੀ ਗੱਲ ਆ ਬਈ,
ਹਾਂ ਸਹਿਮਤ
ਸਕਦਾ ਸੀ ਕਿ ਨਹੀਂ? ਮੈਂ ਪੰਡਤਾਂ ਦਾ ਮੁੰਡਾ ਹਾਂ ਕਿ ਨਹੀਂ?
ਸਹੀ ਗੱਲ ਆ ਬਈ।
ਸਹਿਮਤ ਸਹਿਮਤ। ਤੇ ਮੈਂ ਉਹੀ ਕਹਿਣਾ ਪਿਆ ਵੀ ਇਹਦੇ ਨਾਲ ਕਿਤੇ ਹੁਣ ਐਂਡ ਦੇ ਵਿੱਚ ਕਿਤੇ ਜਿਹੜੇ ਆਪਣੇ ਸਿੱਖ ਧਰਮ ਤੋਂ ਇਲਾਵਾ ਦੂਜੇ ਧਰਮ ਦੇ ਬੱਚੇ, ਮੁੰਡੇ ਕੁੜੀਆਂ ਆਉਂਦੇ ਨੇ, ਜੇ ਕਿਤੇ ਉਹ ਆਦਾ ਸਰਦੀ ਟੋਪੀ ਲੈ ਆਉਂਦੇ ਨੇ, ਕਿਤੇ ਆਪਾਂ ਇਸ ਤਰ੍ਹਾਂ ਲਵਾ ਕੇ ਉਹਨਾਂ ਦੇ ਮਨਾਂ 'ਚ ਖੌਫ ਤਾਂ ਨਹੀਂ ਪਾ ਰਹੇ?
ਬਾਬਾ ਜੀ ਸ਼ਾਲ ਨੇ।
ਬਸ
ਗੁਰਬਾਣੀ 'ਚ ਬਾਬਾ ਜੀ ਦੱਸਿਆ ਆ ਵੀ ਟੋਪੀਆਂ ਨਹੀਂ ਲੈ ਸਕਦੇ ਚ।
ਨਹੀਂ ਨਹੀਂ ਨਹੀਂ।
ਬਾਬਾ ਜੀ ਮੈਂ ਸਿੱਖਾਂ ਨਹੀਂ, ਮੈਂ ਜਿਹੜੇ ਦੂਜੇ ਧਰਮ ਵਾਲੇ ਵੀ ਆਪਣੇ ਕੌਮ ਨੂੰ ਪਿਆਰ
ਉਹ ਪਤਾ ਗੱਲ ਕੀ ਏ?
ਆਹ ਦੇਖ ਆ ਇਹਦਾ,
ਕਰਦੇ, ਮੈਂ ਉਹਨਾਂ ਦੀ ਗੱਲ ਕਰ
ਦੇਖੋ
ਉਹਨਾਂ ਨੂੰ
ਰਿਹਾ।
ਆਹ ਦੇਖੋ।
ਕੋਈ ਕੋਈ ਖੋ ਕੋਈ
ਪਤਾ ਤਾਂ ਹੈ ਨਾ ਜੀ ਵੀ ਉਹਦਾ ਇਤਿਹਾਸ ਕਿਆ ਏ, ਉਹ
ਧਰਮ ਦੀ
ਦੇਖੋ,
ਆਪਣਾ ਇਤਿਹਾਸ ਪੜ੍ਹ ਕੇ ਆਊਂ ਜੀ।
ਪ੍ਰਤੀਕ ਵੀ ਹੋਣੀ ਚਾਹੀਦੀ ਆ। ਇਹ ਚੀਜ਼ ਤੁਸੀਂ ਦੱਸੋ ਕਿਹੜੇ ਧਰਮ ਦੀ ਪ੍ਰਤੀਕ ਆ?
ਨਹੀਂ, ਇੱਕ ਹਾਂਜੀ ਬੋਲੋ।
ਗੱਲ ਸੁਣੋ, ਦੇਖੋ ਖੋਫ ਵਾਲੀ ਖੋਫ ਵਾਲੀ ਕੋਈ ਗੱਲ ਨਹੀਂ,
ਮੈਨੂੰ ਇਹਦਾ ਜਵਾਬ ਦੇ ਦਿਓ ਵੀ ਇਹ ਇਸ
ਹਾਂ,
ਖੋਫ ਵਾਲੀ ਕੋਈ ਗੱਲ ਨਹੀਂ।
ਚੀਜ਼ ਦੇ ਧਾਰ ਕਿਹੜੇ ਧਰਮ ਦੀ ਪ੍ਰਤੀਕ ਆ?
ਅਸੀਂ ਬੱਚੇ ਨਹੀਂ ਹੈਗੇ, ਸਾਨੂੰ ਪਤਾ ਅਸੀਂ ਆਏ ਆ ਕੀ ਕਰਨਾ ਆ, ਕਾਹਤੋਂ ਆਉਂਦੇ ਆ ਇੱਥੇ ਕਿ ਨਹੀਂ।
ਚੱਲ ਅਸੀਂ ਮੁਸਲਮਾਨ ਵੀ ਉਹਦੀ ਟੋਪੀ ਨੂੰ ਮੰਨ ਲੈਂਦੇ ਵੀ ਉਹ ਧਰਮ ਦੀ ਪ੍ਰਤੀਕ ਆ।
ਜਦੋਂ ਟੋਪੀਆਂ ਪਾ ਕੇ ਆਉਣਾ ਕੋਈ ਮਤਲਬ ਨਹੀਂ ਹੈਗਾ, ਠੀਕ ਹੈ, ਇੱਥੇ ਆਉਣ
ਨਹੀਂ
ਸਾਡੇ ਕੇਸ ਦਾੜਾ ਧਰਮ
ਦਾ ਉਹ ਗੱਲ ਹੈਗੀ
ਮੈਂ ਐਂਡ ਵਿੱਚ
ਦੀ ਪ੍ਰਤੀਕ
ਆ।
ਜੇ ਮੰਨ ਲਓ ਕੋਈ ਇਹੋ ਜਿਹੀ ਸਰਦੀ ਵਾਲੀ ਕੈਪ ਪਾ ਕੇ ਆਂਦਾ ਤੇ
ਆ, ਤਿਲਕ ਜਨਊ ਸਾਡਾ ਧਰਮ ਦੀ ਪ੍ਰਤੀਕ ਆ। ਇਹ ਚੀਜ਼ਾਂ
ਹਾਂਜੀ
ਆਪਾਂ ਇਦਾਂ ਲਵਾ ਲੈਂਦੇ ਆ,
ਤਾਂ ਨਹੀਂ ਸਾਡੇ ਧਰਮ ਦੀਆਂ।
ਹਾਂਜੀ,
ਕਿਤੇ ਉਹਨਾਂ ਦੇ ਮਨ 'ਚ ਅੱਗੇ ਵਾਸਤੇ ਇੱਥੇ ਆਉਣ ਤੋਂ ਡਰ ਤਾਂ ਨਹੀਂ ਪੈ ਜਾਊਗਾ ਵਾਸਤੇ?
ਨਹੀਂ, ਅੱਗੇ ਨੂੰ ਪਤਾ ਲੱਗੂਗਾ ਉਹਨਾਂ ਨੂੰ ਵੀ ਅਸੀਂ ਟੋਪੀ ਨਹੀਂ ਲਾ ਕੇ ਜਾਣੀ,
ਨਹੀਂ ਡਰ ਨਹੀਂ, ਤਰੀਕੇ ਨਾਲ ਸਮਝਾਓ ਉਹਨਾਂ ਨੂੰ ਵੀ ਨਹੀਂ
ਅਸੀਂ ਤਾਂ ਇਹ ਕਹਾਂਗੇ
ਅੱਗੇ ਨੂੰ ਪਤਾ ਲੱਗੂਗਾ ਵੀਰ ਉਹਨਾਂ ਨੂੰ।
ਆਪਾਂ ਇੱਥੇ ਨਹੀਂ ਆਉਣਾ ਏਦਾਂ।
ਇਹ ਦਸਤਾਰ ਸਜਾ ਕੇ ਆਓ ਭਾਈ ਸਿਰ।
ਬਾਈ ਇੱਕ ਤਰ੍ਹਾਂ ਦੀ ਸਿੱਖ ਪੈਦਾ ਹੋ ਜੂਗੀ, ਲੋਕ ਕਹਿਣਗੇ ਵੀ ਉਹਦੀ ਲਹਾਈ ਸੀਗੀ, ਮੈਂ ਪਰਨਾ ਬੰਨਾ, ਲੋਕ ਦੂਜੇ ਪਰਨਾ ਬੰਨਣਗੇ ਜ਼ਿਆਦਾ ਤੋਂ ਜ਼ਿਆਦਾ।
ਹਾਂ, ਸਹੀ ਗੱਲ ਆ, ਸਾਰੇ ਪਰਨਾ ਬੰਨਣ ਲੱਗ ਜਾਂਦੇ ਆ ਜੀ ਫਿਰ ਵੀ ਉਹਦੀ ਟੋਪੀ ਲਹਾ ਲਈ।
ਠੀਕ।
ਹਰ ਇੱਕ ਦੇ ਦਿਲ ਦੇ ਵਿੱਚ ਆ ਜਾਏਗੀ ਵੀ ਹਾਂ ਇਹ ਗੱਲ ਗਲਤ ਹੈ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੋ ਬੋਲੇ ਸੋ।
ਸੋ ਆਪਣੇ ਆਪਣੇ ਸਭ ਨੇ ਵਿਊ ਦਿੱਤੇ ਆ, ਸਭ ਦਾ ਕਹਿਣਾ ਹੈ ਕਿ ਅਸੀਂ ਇੱਥੋਂ ਟੋਪੀਆਂ ਵਗੈਰਾ ਨਹੀਂ ਪੈਣ ਦੇਣੀਆਂ, ਤੇ ਬਾਬਾ ਜੀ ਹੁਣਾਂ ਨੇ ਆਪ ਦਾ ਪੱਖ ਰੱਖਿਆ, ਕਿਉਂਕਿ ਇੱਕ ਸਿਰਫ ਅਸੀਂ ਇਹ ਚੀਜ਼ ਦੇਖੀ ਸੀਗੀ ਕਿ ਜਿਹੜੀ ਟੋਪੀਆਂ ਵਗੈਰਾ ਸੀਗੀਆਂ, ਇੱਕ ਤਾਂ ਕੋਈ ਫੈਂਸੀ ਟੋਪੀਆਂ ਵਗੈਰਾ ਹੁੰਦੀਆਂ ਨੇ, ਉਹ ਤਾਂ ਚਲੋ ਅਜਿਹੇ ਮੌਕਿਆਂ ਤੇ ਨਹੀਂ ਫੱਬਦੀਆਂ, ਨਹੀਂ ਚੰਗੀ ਲੱਗਦੀਆਂ, ਪਰ ਜਿਹੜੀ ਕੋਈ ਸਰਦੀਆਂ ਤੋਂ ਬਚਣ ਵਾਲੀ ਟੋਪੀਆਂ ਵੀ ਸੀਗੀਆਂ, ਉਹ ਵੀ ਬਾਬਾ ਜੀ ਵੱਲੋਂ ਲੁਹਾਈਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਇੱਥੇ ਇਹ ਕੁਝ ਨਹੀਂ ਚੱਲਣ ਦੇਣਾ, ਅਸੀਂ ਇੱਥੇ ਕਲਚਰ ਨਹੀਂ ਰਹਿਣ ਦੇਣਾ। ਫਿਰ ਚਾਹੇ ਕਿਸੇ ਨੂੰ ਠੰਡ ਲੱਗੇ, ਚਾਹੇ ਗਰਮੀ, ਜਿੱਦਾਂ ਵੀ ਹੋਵੇ, ਜੇ ਉਹ ਚਾਹਣ ਤਾਂ ਰੁਮਾਲ ਬੰਨ੍ਹ ਸਕਦੇ ਆ ਜਾਂ ਹੋਰ ਪਰਨੇ ਵਗੈਰਾ ਬੰਨ੍ਹ ਸਕਦੇ ਆ, ਪਰ ਜਿਹੜੀ ਇਹ ਸਰਦੀਆਂ ਵਾਲੀਆਂ ਟੋਪੀਆਂ ਨੇ, ਚਾਹੇ ਉਹ ਫੈਂਸੀ ਨਹੀਂ ਵੀ ਹੈਗੀਆਂ, ਚਾਹੇ ਉਹ ਬੱਚਿਆਂ ਦੇ ਸਿਰ ਤੇ ਦਿੱਤੀਆਂ ਹੋਈਆਂ ਨੇ ਜਾਂ ਕਿਸੇ ਧੀਆਂ ਭੈਣਾਂ ਲਈਆਂ ਹੋਈਆਂ ਨੇ, ਤਾਂ ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਅਜਿਹੇ ਮੌਕਿਆਂ ਤੇ ਆ ਕੇ ਅਸੀਂ ਜੋ ਚਾਹੁੰਦੇ ਹਾਂ ਉਹ ਕਰਾਂਗੇ ਹੀ ਕਰਾਂਗੇ। ਫਿਰ ਸਾਨੂੰ ਚਾਹੇ ਧੱਕੇ ਨਾਲ ਹੀ ਉਹਨਾਂ ਦੇ ਸਿਰਾਂ ਤੋਂ ਇਹ ਜੋ ਟੋਪੀਆਂ ਨੇ ਜੋ ਸਰਦੀ ਬੱਚਿਆਂ ਵਾਸਤੇ ਲਈਆਂ ਨੇ, ਉਹ ਵੀ ਚਾਹੇ ਲਵਾਉਣੀਆਂ ਪੈ ਜਾਣ। ਲੇਕਿਨ ਕਿਤੇ ਨਾ ਕਿਤੇ ਇੱਕ ਮਿਕਸ ਜਿਹਾ ਜੋ ਰਿਵਿਊ ਬਣਦਾ ਕਿ ਇਹਦੇ ਵਿੱਚ ਹੁਣ ਕਿਹੜਾ ਜਿਹੜਾ ਪੱਖ ਹੈ ਉਹ ਸਹੀ ਹੈ, ਵੀ ਜੇ ਆਪਾਂ ਟੋਪੀਆਂ ਸਰਦੀ ਲਵਾਉਂਦੇ ਹਾਂ ਉਹ ਠੀਕ ਹੈ, ਜਾਂ ਫੈਂਸੀ ਟੋਪੀਆਂ ਨੂੰ ਆਪਾਂ ਨੱਥ ਪਾਉਂਦੇ ਹਾਂ ਉਹ ਠੀਕ ਹੈ, ਜਾਂ ਜਿੰਨੇ ਵੀ ਇੱਥੇ ਆਉਣਾ ਵਾ ਚਾਹੇ ਉਹ ਨਾਨ ਸਿੱਖ ਹੈ, ਕਿਉਂਕਿ ਸਿੱਖ ਧਰਮ ਨੂੰ ਸਿਰਫ ਸਿੱਖ ਹੀ ਪਿਆਰ ਨਹੀਂ ਕਰਦੇ, ਕੁਝ ਹਿੰਦੂ ਤੇ ਹੋਰ ਵੀ ਭਾਈਚਾਰੇ ਹੈ ਜਿਹੜੇ ਅਜਿਹੇ ਮੌਕਿਆਂ ਤੇ ਸ਼ਹੀਦੀ ਦਿਵਸਾਂ ਤੇ ਆ ਕੇ ਨਤਮਸਤਕ ਹੋ ਕੇ ਕਿਤੇ ਨਾ ਕਿਤੇ ਵਾਹਿਗੁਰੂ ਦਾ, ਪ੍ਰਮਾਤਮਾ ਦਾ ਸ਼ੁਕਰਾਨਾ ਆਪਣੇ ਆਪਣੇ ਹਿਸਾਬ ਨਾਲ ਜ਼ਰੂਰ ਚੁਕਾਉਂਦੇ ਆ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ Navpreet Singh Bedi, Ludhiana live news.